ਲਓ ਜੀ ਮਿੱਤਰੋ, ਸੂਰਜ ਪਹੁੰਚ ਗਿਆ ਛਿਪਣ ਵੱਲ ਤੇ ਉਹ ਥੱਲੇ ਥਈ ਪੱਟ ਸਾਰੀ ਅਸੀਂ ਲੇਜ਼ਰ ਕਰ ਲਿਆ ਏ। ਦੋ ਲੇਜ਼ਰ ਕਰਾ ਚਲਾਏ ਵੇ ਆ ਇੱਕੋ ਟਰਾਂਸਮੀਟਰ ਤੇ। ਆ ਮੇਰੇ ਕੋਲ ਹੈ ਜਗਜੀਤ, ਤੇ ਇੱਧਰ ਆਪਾਂ ਪਰਫਾਰਮੈਂਸ ਦਿਖਾਉਂਦੇ ਆ ਤੁਹਾਨੂੰ ਘੁੰਮਣ ਵਾਲੇ ਲੇਜ਼ਰ ਕਰਾ ਦੀ। ਗੋਗੀ ਚਲਾ ਰਿਹਾ ਲੇਜ਼ਰ ਲੈਵਲਰ।
ਬਾਈ ਤਰੀਕ ਤੱਕ।
ਅੱਛਾ, ਸਬਸਿਡੀ ਵੱਧ ਗਈ?
ਹਾਂ, ਡੇਟ ਹੋਰ ਵਧਾਤੀ ਸਰਕਾਰ ਨੇ ਤੇ ਬਾਈ ਤਰੀਕ ਤੱਕ ਮਤਲਬ ਆਪਣਾ ਟਾਈਮ ਕਰਤੇ ਆ।
ਠੀਕ ਹੈ ਜੀ, ਠੀਕ ਹੈ ਜੀ। ਜਿਹੜੀ ਸਬਸਿਡੀ ਦਾ ਟਾਈਮ ਹੈ ਆਪਣੇ ਕਿਹੜੀ ਕਿਹੜੀ, ਇੱਕ ਤਾਂ ਰਾਈਡ ਔਨ ਮਸ਼ੀਨ ਤੇ ਆ ਜਾਣੀ ਸਾਰੀ ਸਾਰੀਆਂ ਸਾਰੀਆਂ ਸਮੈਮ ਦੇ ਅੰਦਰ।
ਹਾਂ, ਜਿਹੜਾ ਵੀ ਕਿਸਾਨ ਵੀਰ ਰਾਈਡ ਔਨ ਤੇ ਉਹੀ ਸਾਰੀਆਂ ਚੀਜ਼ਾਂ ਸਮੈਮ ਦੇ ਅੰਡਰ ਜਿੰਨੀਆਂ ਵੀ ਆਈਟਮਾਂ ਹੈਗੀਆਂ ਸਭ ਤੇ ਦੁਬਾਰ ਤੋਂ ਆ ਗਈ।
ਠੀਕ ਹੈ ਜੀ।
ਤੇ ਚਲੋ ਜਿਹੜੇ ਬੰਦੇ ਕਾਫੀ ਸੀ ਨਹੀਂ ਭਰ ਪਾਏ ਸੀ ਜਾਂ ਰਹਿ ਗਏ ਸੀ ਜਾਂ ਹੁਣ ਵਿਚਾਰ ਬਣਦਾ ਤਾਂ ਉਹ ਲੈ ਸਕਦੇ ਆ।
ਜੀ ਜੀ ਅੱਛਾ, ਮਤਲਬ ਹੁਣ ਇਹਦੀ ਸਬਸਿਡੀ ਦੀ ਸਕੀਮ ਵੱਧ ਗਈ, ਭਰ ਸਕਦਾ ਬੰਦਾ।
ਹਾਂ, ਬਾਈ ਲਾਸਟ ਹੋ ਗਈ। ਹਾਂਜੀ, ਦੇਖੋ ਜੀ, ਜੋ ਮੇਰੀ ਇਨਫੋਰਮੇਸ਼ਨ ਹੈ ਤਾਂ ਇਹਨਾਂ ਦੇ ਰਿਜ਼ਲਟ ਤੁਸੀਂ ਮੰਨ ਕੇ ਚੱਲੋ ਪਹਿਲੇ ਹਫਤੇ ਜਾਂ ਦਸ ਜੂਨ ਤੱਕ, ਜੋ ਹਲੇ ਤੱਕ ਦੀ ਹੈ।
ਇਹਨਾਂ ਦੇ ਰਿਜ਼ਲਟ ਕਦੋਂ ਆਉਣ ਦੀ ਵੈਸੇ ਚਾਂਸ ਨੇ? ਠੀਕ ਹੈ ਜੀ। ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਚੱਲ ਰਿਹਾ ਜੀ ਸੰਘਰਸ਼ ਪਨੀਰੀ ਦਾ ਪੂਰਾ, ਤੇ ਸਾਡੇ ਦਰਮਿਆਨ ਅੱਜ ਜੈਨ ਸਾਹਿਬ ਵੀ ਪਹੁੰਚੇ ਨੇ ਜੀ। ਸੋ ਕੁਛ ਕੁ ਜਾਣਕਾਰੀ ਜਿਹੜੀ ਮਤਲਬ ਜਿੱਥੇ ਜਿੱਥੇ ਸਾਡੀਆਂ ਗਲਤੀਆਂ ਵੀ ਥੀਆਂ, ਸਾਨੂੰ ਉੱਥੇ ਮਤਲਬ ਦੱਸਿਆ ਵੀ ਆ ਵੀ ਕਿਵੇਂ ਕਿਵੇਂ ਹਨਾ ਪੌਦ ਜਿਹੜੀ ਆਪਾਂ ਬੀਜ ਰਹੇ ਹਾਂ ਆਪਣੀ ਰਾਈਡੋਨ ਮਸ਼ੀਨ ਵਾਸਤੇ, ਝੋਨੇ ਵਾਲੀ ਹਨਾ ਮਸ਼ੀਨ ਵਾਸਤੇ, ਜਿੱਥੇ ਜਿੱਥੇ ਜੋ ਜੋ ਅਸੀਂ ਗਲਤ ਕਰੇ ਤੇ ਉਹ ਚੀਜ਼ ਬਾਰੇ ਦੱਸਿਆ ਹਨਾ, ਸਹੀ ਹੈ, ਚਲੋ ਉਹ ਤਾਂ ਬਹੁਤ ਵਧੀਆ ਗੱਲ ਹੈ। ਤੇ ਅੱਗੇ ਅੱਗੇ ਕੀ ਕੀ ਹੋਰ ਜਿਹੜੇ ਇਹਦੇ 'ਚ ਫਰਕ ਪਾਏ ਆ, ਕਿਹੜੀ ਕਿਹੜੀ ਵੈਰਾਈਟੀ ਹੋਰ ਬੀਜਣੀ ਹੈ, ਉਹਦੇ ਬਾਰੇ ਜਾਣਕਾਰੀ ਲਈ ਹੈ। ਤੇ ਬਾਕੀ ਗੱਲਬਾਤ ਕਰਾਉਂਦੇ ਆ ਤੁਹਾਡੀ, ਆਪਾਂ ਪੁੱਛਦੇ ਆ ਵੀ ਹੋਰ ਅੱਗੇ ਹਨਾ ਕੋਈ ਜ਼ਿਮੀਂਦਾਰਾਂ ਦੇ ਮਨ ਦੇ ਵਿੱਚ ਵਹਿਮ ਹੈ ਬਹੁਤ ਬੜੇ ਪਨੀਰੀ ਨੂੰ ਲੈ ਕੇ। ਹੁਣ ਮੇਨ ਸੰਘਰਸ਼ ਤਾਂ ਡਾਕਰ ਜ਼ਮੀਨ ਦਾ ਆ ਜਾਂਦਾ। ਜਦੋਂ ਅਸੀਂ ਡਾਕਰ ਦੇ ਵਿੱਚ ਕਰ ਰਹੇ ਹਾਂ ਤਾਂ ਸਿਉਟੀ ਜ਼ਮੀਨਾਂ ਦੇ ਵਿੱਚ ਤਾਂ ਇਹ ਬੜਾ ਸੌਖਾ, ਬੜਾ ਈਜ਼ੀਲੀ ਵਰਕ ਹੋ ਜਾਂਦਾ ਇਹਦਾ। ਤੇ ਇਹੀ ਗੱਲਾਂ ਕਰਦੇ ਹਾਂ ਆਪਾਂ, ਤੇ ਪਹਿਲਾਂ ਪੰਜ ਸੱਤ ਮਿੰਟ ਆਪਾਂ ਇਹ ਗੱਲਾਂ, ਉਸ ਤੋਂ ਬਾਅਦ ਅੱਗੇ ਬਲੌਗ ਆਪਾਂ ਕੰਟੀਨਿਊ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਤੁਸੀਂ ਅੱਜ ਸਾਡੇ ਲਈ ਡਾਕਰ ਜ਼ਮੀਨ ਦੇਖੀ ਹੈ ਜੀ, ਕਿਵੇਂ ਤੁਹਾਨੂੰ, ਤੁਸੀਂ ਪਹਿਲਾਂ ਦੇਖੀ ਐ ਐਵੇਂ ਦੀ ਡਾਕਰ ਸਾਡੇ ਲਈ ਵਾਂਗ?
ਬਿਲਕੁਲ। ਅਹ ਨਹੀਂ ਚਲੋ, ਅਹ ਐਸੀ ਗੱਲ ਨਹੀਂ, ਦੇਖੀਆਂ ਹੈਗੀਆਂ, ਬਟ ਤਕਰੀਬਨ ਤਕਰੀਬਨ ਕਈ ਵਾਰ ਥੋੜਾ ਜਿਹਾ ਇਸ ਨਾਲੋਂ ਠੀਕ ਹੁੰਦੀ ਹੈ।
ਹਾਂਜੀ, ਸਿਓਟਾਪਣ ਵੀ ਹੁੰਦਾ ਕਈਆਂ ਦੇ ਵਿੱਚ ਜ਼ਿਆਦਾ ਜੀ।
ਹਾਂ, ਇਹ ਥੋੜੀ ਜਿਹੀ ਜ਼ਿਆਦਾ ਹੈ। ਬਾਕੀ ਮੈਂ ਤਾਂ ਬੈਠੇ ਆ ਤੁਹਾਡੇ ਫਾਦਰ ਸਾਹਿਬ ਦੇ ਮਿਹਨਤ ਤੇ ਲੱਗੇ ਹੋਏ ਆ।
ਜੀ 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 ਜੀ
ਦੁਪਹਿਰੇ ਆਪਾਂ ਬੈਠੇ ਆ, ਤਕਰੀਬਨ ਆਪਾਂ ਤਿੰਨ ਵੱਜ ਰਹੇ ਆ, ਠੀਕ ਹੈ ਨਾ ਜੀ।
ਦੇਖ ਲਓ ਵੀ ਦੁਪਹਿਰਾ ਅੱਜ ਇੱਥੇ ਹੀ ਕੱਟ ਰਹੇ ਆ, ਤਿੰਨ ਵੱਜ ਰਹੇ ਨੇ ਬਿਲਕੁਲ ਜੀ।
ਦੇਖੋ,
ਅਸੀਂ ਨੇ ਨਾ ਨਾਲ ਸੀਡਰ ਵਾਸਤੇ ਇੱਧਰ ਆ ਮਿੱਟੀ ਜਿਹੜੀ ਇਹ ਵੀ ਛਾਣ ਛੁਣ ਕੇ ਉੱਪਰ ਵਾਸਤੇ ਜਣੀ ਇਹ ਆਪਾਂ ਵਰਤੋਂ ਚ ਲੈ ਲਈ
ਹਾਂ, ਨਹੀਂ ਨਹੀਂ, ਠੀਕ ਹੈ, ਬਿਲਕੁਲ ਠੀਕ ਹੈ। ਦੇਖੋ, ਮੇਨ ਚੀਜ਼ ਤਾਂ ਹੈ ਕੁਛ ਨਹੀਂ ਇਸ ਸਾਰੀ ਗੱਲ 'ਚ।
ਜੀ,
ਅਹ ਅਸੀਂ ਇਸ ਨੂੰ ਪੰਜ ਛੇ ਸਟੈਪਾਂ 'ਚ ਕੰਪਲੀਟ ਕਰ ਦਿੰਦੇ ਹਾਂ।
ਕੰਪਲੀਟ ਕਰ ਦਿੰਦੇ ਬਿਲਕੁਲ।
ਬਈ ਖੇਤ ਦੀ ਤਿਆਰੀ ਵਧੀਆ ਚਾਹੀਦੀ ਹੈ, ਜਿਹੜੇ ਪਾਸੇ ਡਾਇਰੈਕਸ਼ਨ ਆਪਾਂ ਨੇ ਬਹੁਤ ਬੀਜਣੀ ਹੈ, ਪੂਰਬ ਪੱਛਮ ਜਿਵੇਂ ਹਵਾ ਚੱਲ ਰਹੀ ਹੈ ਉਹ ਸਹੀ ਸੈੱਟ ਹੋਣੀ ਚਾਹੀਦੀ ਹੈ।
ਹਾਂਜੀ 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 ਜੀ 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 ਜੀ। ਹੁਣ ਅੱਜ ਜਿਹੜੇ ਅਸੀਂ ਫਰਮੇ ਬੀਜੇ ਹੋਏ ਆ ਜੀ, ਇਹ ਠੀਕ ਨੇ ਜੀ?
ਬਿਲਕੁਲ ਸਹੀ।
ਅੱਛਾ, ਹਵਾ ਦਾ ਕੀ ਕਾਰਨ ਹੁੰਦਾ ਵੀ ਜਿਹੜੀ ਡਾਇਰੈਕਸ਼ਨ ਕਹਿ ਦਿੰਦੇ ਆਪਾਂ?
ਹਵਾ ਦਾ ਕੀ ਹੈ ਜੀ, ਅਗਰ ਆਪਾਂ ਆ- ਜਿਵੇਂ ਆੜੀ ਤਿਰਛੀ ਆਪਾਂ ਕਹਿ ਦਿੰਦੇ ਆ ਕਿ ਹੁਣ ਹਵਾ ਕ੍ਰਾਸ ਹੋਣੀ ਚਾਹੀਦੀ ਹੈ ਵਿੱਚੋਂ, ਜਿਹੜਾ ਜਿਹੜੇ ਪਾਸੇ ਫਰਮਿਆਂ ਦੀ ਆਪਾਂ ਪੋਜੀਸ਼ਨ ਕਰ ਰਹੇ
ਹਾਂਜੀ, ਵੀ ਸਾਰੀ ਠੀਕ ਹੈ, ਵੀ ਕਹਿਣ ਦਾ ਭਾਵ ਜਿਵੇਂ ਹੁਣ ਆਪਣੇ ਫਰਮੇ ਇੱਧਰ ਨੂੰ ਇਸ ਲੋਟਾ ਟੇਪਰ ਤਾਂ ਉਹ ਇੱਕ ਟੱਕਰ 'ਚ ਹੈ ਫਰੰਟ ਤੋਂ।
ਹਾਂ। ਦੇਖੋ, ਐਵੇਂ ਹੈ, ਆਪਣਾ ਅਗਰ ਇਸ ਤਰੀਕੇ ਨਾਲ ਬੀਜ ਰਹੇ ਹਾਂ ਤੇ ਹਵਾ ਵੀ ਇੱਧਰ ਨੂੰ ਹੈ ਤਾਂ ਸਿਰਫ ਦੋ ਫੁੱਟ ਜਿਹੜਾ ਫਰੰਟ ਹੈ ਉਹ ਐਕਸਪੋਜ਼ਡ ਹੈ,
ਜੀ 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 ਉਹ ਉਨਾ ਕੁ ਜਾਊਗਾ,
ਉਹਨਾਂ ਕੁ ਵੱਧ ਤੋਂ ਵੱਧ ਚਲੋ ਗਰਮਾਇਸ਼ ਲੱਗੇਗੀ ਉੱਥੋਂ ਨਾ।
ਗਰਮੈਸ਼
ਉਹਨੂੰ ਗਰਮੀ ਲੱਗਣੀ ਹੈ, ਬਾਕੀ ਹਵਾ।
ਉਸ ਤੋਂ ਬਾਅਦ ਫਿਰ ਸਾਰੀ ਸੇਫ ਹੈ।
ਸੇਫ ਹੈ। ਹੂੰ
ਅਗਰ ਆਪਾਂ ਉਲਟਾ ਬੀਜ ਦਿੰਦੇ ਆ, ਉਹ ਹਵਾ ਸਾਰੀ ਨੂੰ ਲੱਗਦੀ ਹੈ ਤਾਂ ਉਸ ਸਾਰੇ ਬੈੱਡ ਨੂੰ ਸਾਈਡ।
ਉਹ ਫਿਰ ਸਾਰੇ ਬੈੱਡ ਨੂੰ ਪੈਂਦੀ ਹੈ। ਹਾਂ, ਇਹ ਰੀਜ਼ਨ ਹੋ ਜਾਂਦਾ ਮੇਨ ਇਹਦਾ।
ਸੋ ਇਹ ਇਹ ਕਾਰਨ ਹੁੰਦਾ ਮੇਨ ਕਿ ਆਪਣਾ ਜਿਹੜੀ ਡਾਇਰੈਕਸ਼ਨ ਹੈ ਉਹ ਸਹੀ ਹੋਣੀ ਬਹੁਤ ਜ਼ਰੂਰੀ ਹੈ।
ਜੀ ਜੀ ਜੀ
ਬਾਕੀ ਦੇਖੋ, ਲਿਫਾਫੇ 'ਚ ਸੁਰਾਖ ਜਿਵੇਂ ਆਪਾਂ ਕਹਿ ਰਹੇ ਸੀ, ਤਾਂ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀ ਨੀਚੋਂ ਨਮੀ ਆਣੀ ਹੈ ਉਹ ਸੁਰਾਖਾਂ ਰਾਹੀਂ ਆਣੀ ਹੈ।
ਉਹ ਜ਼ਰੂਰੀ ਨੇ ਜੀ। ਠੀਕ ਹੈ, ਬਿਲਕੁਲ ਬਿਲਕੁਲ ਜੀ।
ਬਾਕੀ ਮਿੱਟੀ ਜਿਹੜੀ ਪਾਣੀ ਹੈ ਉਹ ਪੌਣਾ ਕੁ ਇੰਚ ਮਿੱਟੀ ਪਾਓ, ਜਿਹੜੀ ਨਿਚਲੀ ਮਿੱਟੀ ਹੈ, ਠੀਕ ਹੈ ਜੀ।
ਠੀਕ ਹੈ ਜੀ। ਜਿਹੜਾ ਉਹ ਫਰਮੇ 'ਚ ਕੱਟ, ਉਹ ਤੁਸੀਂ ਫੋਟੋ 'ਚ ਵੀ ਕੱਟ ਬਣਾਇਆ ਹੁੰਦਾ ਜਿਹੜਾ।
ਹਾਂ, ਫੋੜੇ 'ਚ ਕੱਟ ਬਣਾਇਆ ਹੋਇਆ, ਉਹ ਪੌਣਾ ਇੰਚ ਪਾਓ। ਉਸ ਤੋਂ ਬਾਅਦ ਜਿਹੜੀ ਬੀਜ ਦੀ ਰੇਸ਼ੋ ਹੈ, ਇਹ ਸਭ ਤੋਂ ਜ਼ਰੂਰੀ ਹੈ, ਕਿਉਂਕਿ ਬਹੁਤ
ਠੀਕ ਹੈ ਜੀ। ਅਗਰ ਮਿੱਟੀ ਅਸੀਂ ਇੱਕ ਇੰਚੀ ਪਰ ਲੈ ਕੇ ਜਾਂਦੇ ਹਾਂ, ਉਹਦਾ ਰੀਜ਼ਨ ਬੈੱਡ ਭਾਰਾ ਹੋ ਜੂ ਜਾਂ ਕਿਵੇਂ ਮਤਲਬ?
ਦੇਖੋ ਜੀ, ਜਿਹੜਾ ਆਪਾਂ ਇੱਕ ਪਾਉਂਦੇ ਆ ਤਾਂ ਅਸਲ ਕੀ ਹੁੰਦਾ ਹੈ, ਉਹ ਇੱਕ ਦੀ ਹੁੰਦੀ ਹੁੰਦੀ ਸਵਾ ਇੰਚ ਡੇਢ ਇੰਚ ਹੋ ਜਾਂਦੀ ਹੈ, ਕਿਉਂਕਿ ਜਿਹੜਾ ਨੀਚੇ ਆਪਣਾ ਪੱਕਾ ਫਰਸ਼ ਨਹੀਂ ਹੈ, ਪੱਕਾ ਫਰਸ਼ ਤਾਂ ਹੈ ਨਹੀਂ, ਇੱਕ ਆਪਣੀ ਨਰਮ ਸਪੇਸ ਹੈ, ਮਿੱਟੀ ਹੈ ਜਿਹੜੀ ਕਿ ਕਿਤੇ ਨਾ ਕਿਤੇ ਉੱਪਰ ਨੀਚੇ ਵੀ ਹੁੰਦੀ ਹੈ।
ਠੀਕ ਹੈ ਜੀ। ਹੂੰ ਬਿਲਕੁਲ ਨਾ, ਪੱਕਾ ਫਰਸ਼ ਹੈ ਨਹੀਂ। ਹਾਂਜੀ।
ਸੋ ਅਗਰ ਆਪਾਂ ਉੱਪਰ ਇੱਕ ਇੰਚ ਪਾਉਂਦੇ ਆ ਤਾਂ ਕਈ ਵਾਰ ਨੀਚੇ ਅਗਰ ਗੈਪ ਆ ਗਿਆ ਤਾਂ ਉਹ ਟਰੇ ਆਟੋਮੈਟਿਕਲੀ ਹੋਰ ਮੋਟੀ ਹੋ ਜਾਂਦੀ ਹੈ।
ਅੱਛਾ, ਮੋਟੀ ਹੋ ਜਾਣੀ। ਹਾਂ
ਤੇ ਆਪਾਂ ਨੂੰ ਸਪੇਸ ਥੋੜੀ ਜਿਹੀ ਜਿਹੜੀ ਪੌਣਾ ਇੰਚ ਦੀ ਮੈਂ ਗੱਲ ਕਰ ਰਿਹਾ ਸੀ ਅਸਲ, ਤਾਂ ਉਹ ਕਰਕੇ ਬੀਜ ਵੀ ਪਾਣਾ, ਤੇ ਇੱਕ ਜਿਹੜੀ ਉੱਪਰਲੀ ਪਰਤ ਪਾਣੀ ਆਪਾਂ ਨੇ ਮਿੱਟੀ ਦੀ, ਉਸ ਕਰਕੇ ਵੀ ਆਪਾਂ ਨੂੰ ਥੋੜੀ ਮਤਲਬ ਐਂਡ 'ਚ ਇੱਕ ਇੰਚ ਤੋਂ ਥੋੜੀ ਬਹੁਤ ਘੱਟ ਹੋ ਜੇ ਕੋਈ ਵਹਿਮ ਨਹੀਂ, ਉੱਪਰ ਨਾ ਜਾਵੇ ਉਨੀ ਮਸ਼ੀਨ ਨੂੰ ਫਿਰ ਤੁਸੀਂ ਸਮਝੋ ਸ਼ੂਟਰ ਨੂੰ ਇਹ ਸਾਰੀ ਚੀਜ਼ ਨੂੰ ਜ਼ੋਰ ਲੱਗਦਾ, ਮਸ਼ੀਨ ਤੇ ਵੀ ਜ਼ੋਰ ਪੈਂਦਾ।
ਹਾਂਜੀ। ਮਿੱਟੀ ਦੀ, ਹਾਂਜੀ, ਉੱਪਰ ਨਾ ਜਾਵੇ, ਸ਼ੂਟਰ ਨੂੰ ਵੀ ਈਜ਼ੀਲੀ ਹੋਊਗਾ। ਵੀ ਜਣੀ ਇਹਦਾ ਰੀਜ਼ਨ ਆਇਆ ਵੀ ਜੇ ਆਪਾਂ ਮੰਨ ਲਓ ਪਹਿਲਾਂ ਇੱਕ ਇੰਚੀ ਪਰ ਮਿੱਟੀ ਲੈ ਗਏ, ਉੱਪਰ ਬੀਜ ਵੀ ਗਿਰਨਾ,
ਹਾਂਜੀ ਹਾਂ,
ਫੇਰ ਮਿੱਟੀ ਪੈ ਜਾਣੀ।
ਉਹਦੇ ਉੱਪਰ ਫਿਰ ਮਿੱਟੀ ਦੀ ਵੀ ਪਰਤ ਪੈਣੀ ਹੈ, ਹਨਾ ਜੀ?
ਫੇਰ ਪੈਣੀ ਆ ਬਿਲਕੁਲ।
ਵੀ
ਕਈ ਵਾਰ ਜਿਹੜੀ ਆਪਾਂ ਮੈਟ ਨਰਸਰੀ ਬੀਜਦੇ ਆ, ਅਸੀਂ ਕਹਿੰਦੇ ਆ ਪੌਣਾ ਇੰਚ ਤੋਂ ਵੀ ਚਾਹੇ ਉਨੀ ਰੱਖ ਲਓ, ਠੀਕ ਹੈ ਨਾ, ਪੂਰੀ ਟਰੇ ਵੀ ਤੁਹਾਡੀ ਅਗਰ ਪੌਣਾ ਉਹ, ਕਿਉਂਕਿ ਆਟੋਮੈਟਿਕਲੀ ਜਿਹੜੀ ਟਰੇ ਦਾ ਸਾਈਜ਼ ਹੈ, ਮੋਟਾਈ ਉਹ ਵੱਧ ਜਾਂਦੀ ਹੈ, ਕਿਉਂਕਿ ਮਿੱਟੀ ਜ਼ਿਆਦਾ ਹੀ ਪੈਂਦੀ ਹੈ।
ਹਾਂਜੀ ਜੀ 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 ਠੀਕ ਹੈ। ਮਿੱਟੀ। ਅੱਛਾ, ਸ਼ੂਟਰਾਂ ਨੂੰ ਇਹ ਚੀਜ਼ ਫਰਕ ਪਾਉਂਦੀ ਹੈ?
ਦੇਖੋ ਜੀ, ਉਹ ਤਾਂ ਹੈ ਹੀ ਹੈ। ਹੁਣ ਇੱਕ ਮਸ਼ੀਨ ਨੇ ਫਟਕ ਦੇਣੀ ਇੱਕ ਇੰਚ 'ਚ ਮਿੱਟੀ ਉਹ ਚੱਕ ਕੇ ਲਗਾ ਦੇਣੀ ਹੈ, ਇੱਕ ਨੇ ਸਵਾ ਇੰਚ ਡੇਢ ਇੰਚ, ਤਾਂ ਉਹ ਸਾਰੀ ਚੀਜ਼ ਤੇ ਘਸਾਵਟ ਦਾ ਫਰਕ ਤਾਂ ਪੈਂਦਾ, ਉਹ ਤਾਂ ਦੇਖੋ ਪੈਂਦਾ ਹੀ ਹੈ, ਬਿਲਕੁਲ ਪੈਂਦਾ।
ਹਾਂਜੀ, ਅਸਰ ਪੈਂਦਾ ਉਹਦੀ, ਉਹਦੇ ਤੇ ਵੀ ਇਹ ਚੀਜ਼ ਦਾ ਫਰਕ ਪੈਂਦਾ। ਠੀਕ ਹੈ, ਠੀਕ ਹੈ
ਤੇ ਬਾਕੀ ਐਂਡ 'ਚ ਉਹੀ ਜਿਹੜੀ ਆਪਾਂ ਗੱਲ ਕਰ ਰਹੇ ਸੀ ਕਿ ਮਿੱਟੀ ਆਪਾਂ ਸਹੀ ਬੀਜ ਦੀ ਰੇਸ਼ੋ, ਉਹ ਬਹੁਤ ਜ਼ਰੂਰੀ ਹੈ
ਜੀ। ਇੱਕ ਮੈਂ ਤੁਹਾਨੂੰ ਸਵਾਲ ਵੀ ਕਰਨਾ ਹੋਰ ਹੁਣ।
ਜੀ।
ਅੱਛਾ, ਹੁਣ ਇਸ ਵਾਰ ਸਬਸਿਡੀਆਂ ਖੁੱਲੀਆਂ ਦੀਆਂ, ਕਿਵੇਂ ਤੁਹਾਨੂੰ ਰੁਝਾਨ ਲੱਗਿਆ ਇਹ ਚੀਜ਼ ਦਾ ਵੀ ਕਿੰਨਾ ਕੁ ਫਰਕ ਜ਼ਿਮੀਦਾਰ ਕਿੰਨੇ ਕੁ ਇਹ ਚੀਜ਼ ਵੱਲ,
ਹਾਂ, ਬਹੁਤ ਬਹੁਤ ਰੁਝਾਨ ਹੈ ਜੀ, ਗਾਹ ਪਿਆ ਹੋਇਆ
ਕਿੰਨੀ ਕੁ ਪਿਛਲੇ ਸਾਲ ਨਾਲੋਂ ਕਿੰਨੀ ਕੁ ਸਬਸਿਡੀ ਵੱਧ ਗਈ?
ਬਲਕਿ ਅਸੀਂ ਸਹੀ ਪੁੱਛੋ, ਸਾਡੇ ਜਿਹੜੇ ਹੁਣ ਫੋਕਸ ਹੁੰਦਾ ਇਸ ਟਾਈਮ ਆ ਕੇ ਪੌਦ ਦਾ, ਠੀਕ ਹੈ ਨਾ, ਤੇ ਉਹ ਪੌਦ ਦੀ ਹੁਣ ਤਿਆਰੀਆਂ, ਇਧਰੋਂ ਹੁਣ ਸਬਸਿਡੀਆਂ ਦੀ ਐਪਲੀਕੇਸ਼ਨਾਂ, ਚਲੋ ਸਰਕਾਰ ਨੇ ਹੁਣ ਫੇਰ ਦਸ ਦਿਨ ਵਧਾਤੇ ਬਾਈ ਤਰੀਕ ਤੱਕ।
ਹਾਂਜੀ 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 ਜੀ ਜੀ ਜੀ। ਅੱਛਾ, ਸਬਸਿਡੀ ਵੱਧ ਗਈ?
ਹਾਂ, ਡੇਟ ਹੋਰ ਵਧਾਤੀ ਸਰਕਾਰ ਨੇ ਤੇ ਬਾਈ ਤਰੀਕ ਤੱਕ ਮਤਲਬ ਆਪਣਾ ਟਾਈਮ ਕਰਤੇ ਆ।
ਠੀਕ ਹੈ ਜੀ, ਠੀਕ ਹੈ ਜੀ। ਜਿਹੜੀ ਸਬਸਿਡੀ ਦਾ ਟਾਈਮ ਹੈ ਆਪਣੇ ਕਿਹੜੀ ਕਿਹੜੀ, ਇੱਕ ਤਾਂ ਰਾਈਡ ਔਨ ਮਸ਼ੀਨ ਤੇ ਆ ਜਾਂਦੀ, ਸਾਰੀ ਸਾਰੀਆਂ ਸਾਰੀਆਂ ਸਮੈਮ ਦੇ ਅੰਦਰ।
ਹਾਂ, ਜਿਹੜਾ ਵੀ ਕਿਸਾਨ ਵੀਰ ਰਾਈਡ ਔਨ ਤੇ ਉਹੀ ਸਾਰੀਆਂ ਚੀਜ਼ਾਂ ਸਮੈਮ ਦੇ ਅੰਡਰ ਜਿੰਨੀਆਂ ਵੀ ਆਈਟਮਾਂ ਹੈਗੀਆਂ ਸਭ ਤੇ ਦੁਬਾਰ ਤੋਂ ਆ ਗਈ।
ਠੀਕ ਹੈ ਜੀ।
ਤੇ ਚਲੋ ਜਿਹੜੇ ਬੰਦੇ ਕਾਫੀ ਸੀ ਨਹੀਂ ਭਰ ਪਾਏ ਸੀ ਜਾਂ ਰਹਿ ਗਏ ਸੀ ਜਾਂ ਹੁਣ ਵਿਚਾਰ ਬਣਦਾ ਤਾਂ ਉਹ ਲੈ ਸਕਦੇ ਆ।
ਜੀ ਜੀ ਅੱਛਾ, ਮਤਲਬ ਹੁਣ ਇਹਦੀ ਸਬਸਿਡੀ ਦੀ ਸਕੀਮ ਵੱਧ ਗਈ, ਭਰ ਸਕਦਾ ਬੰਦਾ।
ਹਾਂ, ਬਾਈ ਲਾਸਟ ਹੋ ਗਈ। ਹਾਂਜੀ, ਦੇਖੋ ਜੀ, ਜੋ ਮੇਰੀ ਇਨਫੋਰਮੇਸ਼ਨ ਹੈ ਤਾਂ ਇਹਨਾਂ ਦੇ ਰਿਜ਼ਲਟ ਤੁਸੀਂ ਮੰਨ ਕੇ ਚੱਲੋ ਪਹਿਲੇ ਹਫਤੇ ਜਾਂ ਦਸ ਜੂਨ ਤੱਕ, ਜੋ ਹਲੇ ਤੱਕ ਦੀ ਹੈ।
ਇਹਨਾਂ ਦੇ ਰਿਜ਼ਲਟ ਕਦੋਂ ਆਉਣ ਦੀ ਵੈਸੇ ਚਾਂਸ ਨੇ? ਠੀਕ ਹੈ ਜੀ,
ਇਹ ਉਦੋਂ ਤੱਕ ਸੀ ਜਦ ਤੱਕ ਬਾਰਾਂ ਤਰੀਕ ਸੀ ਡੇਟ, ਹੁਣ ਦਸ ਦਿਨ ਵੱਧ ਗਈ, ਹੋ ਸਕਦਾ ਕੋਈ ਪੰਜ ਸੱਤ ਦਿਨ ਉੱਪਰ ਨੀਚੇ ਵੀ ਹੋ ਸਕਦਾ।
ਜਦੋਂ ਤੱਕ ਬਾਰਾਂ ਤਾਂ ਫਿਰ ਉਹ ਵੀ ਵੱਧ ਜਾਣੇ ਆ। ਹਾਂ, ਉਹ ਵੀ ਉਹ ਵੀ ਉਹ ਤਾਂ ਓਬਵੀਅਸ ਵਧਣਗੇ ਵਧਣਗੇ,
ਸੋ ਤਕਰੀਬਨ ਨਾਲ ਦੀ ਨਾਲ ਹੀ ਹੋਣਾ।
ਨਾਲ ਦੀ ਨਾਲੇ ਹੋਣਾ।
ਹਾਂ, ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ ਚਾਹੀਦਾ।
ਠੀਕ ਹੈ, ਠੀਕ ਹੈ ਜੀ। ਅੱਛਾ, ਇਹਦੇ ਨਾਲ ਹੁਣ ਦੂਜੀ ਆ ਜਾਂਦੀ ਇੱਕ ਆਪਣਾ ਪਨੀਰੀ ਸੀਡਰ, ਹਨਾ?
ਹਾਂਜੀ
ਇਹ ਇਹ ਤਾਂ ਆ ਗਿਆ ਚਲੋ ਆਪਣਾ ਹੱਥੀਂ ਕੰਮ ਕਰਨ ਵਾਲਾ, ਉਹ ਉਹਦਾ ਬੈਨੀਫਿਟ ਹੈਗਾ ਆਪਾਂ ਨੂੰ ਜੇ ਆਪਾਂ ਉਹ ਚੀਜ਼ ਟਰੇ ਵਾਲਾ ਸਿਸਟਮ ਹੀ ਕਰਦੇ ਹਾਂ?
ਹਾਂਜੀ। ਦੇਖੋ ਜੀ, ਟਰੇ ਦੁਨੀਆ ਦੀ ਅਗਰ ਆਪਾਂ ਗੱਲ ਕਰੀਏ, ਉੱਥੇ ਮੈਟ ਨਰਸਰੀ ਜਾਂ ਜੋ ਆਪਣਾ ਟਰੈਕਟਰ ਆਪਰੇਟਡ, ਇਹ ਤਾਂ ਚਲੋ ਆਪਣਾ ਇੰਡੀਆ ਦਾ ਸਿਸਟਮ ਹੈ, ਠੀਕ ਹੈ ਨਾ ਜੀ।
ਇਹ ਤਾਂ ਆਪਣੀ ਇੰਡੀਅਨ ਮੈਥਡ। ਜੀ ਜੀ ਜੀ
ਬਾਹਰ ਜਿਹੜੀ ਨਰਸਰੀ ਬੀਜੀ ਜਾਂਦੀ ਹੈ ਉਹ ਟਰੇ 'ਚ ਹੀ ਜ਼ਿਆਦਾਤਰ ਬੀਜੀ ਜਾਂਦੀ ਹੈ, ਠੀਕ ਹੈ ਨਾ, ਕਿਉਂਕਿ ਆਪਣੇ ਉਰੇ ਦਾ ਫੇਰ ਕਹਿ ਲਓ ਇੱਕ ਸੌ ਚਾਲੀ ਕਰੋੜ ਦੀ ਜਨਤਾ ਹੈ, ਬਾਹਰਲੇ ਦੇਸ਼ਾਂ 'ਚ ਜਨਤਾ ਬਿਲਕੁਲ ਨਹੀਂ ਹੈਗੀ।
ਟਰੇ 'ਚ ਜ਼ਿਆਦਾਤਰ ਕਾਮਯਾਬ ਹੋ ਰਹੀ ਹੈ। ਹਾਂ, ਇੰਨੀ ਨਹੀਂ ਹੈਗੀ
ਉਹਨਾਂ ਨੇ ਜੋ ਕਰਨਾ ਹੁੰਦਾ ਆਪਣੇ ਹੱਥੀਂ ਕਰਨਾ ਹੁੰਦਾ, ਉਹ ਕਨਵੀਨੀਐਂਟ ਦੇਖਦੇ।
ਜੀ।
ਹਾਲਾਤ ਉਰੇ ਵੀ ਉਸੇ ਹੀ ਹੋਏ ਹੋਏ ਆ ਕਿ ਲੇਬਰ ਆਪਾਂ ਕਹੀਏ ਬਹੁਤ ਮਿਲਦੀ ਨਹੀਂ, ਹਰ ਬੰਦੇ ਨੂੰ ਪ੍ਰੋਬਲਮ ਹੈ।
ਹੂੰ, ਬਿਲਕੁਲ
ਚਾਹੇ ਆਪਾਂ ਇੱਕ ਸੌ ਚਾਲੀ ਕਰੋੜ ਦਾ ਦੇਸ਼ ਹੈ, ਬਟ ਲੇਬਰ ਦੀ ਸਥਿਤੀ ਆਪਣੇ ਵੀ ਉਰੇ ਗੰਭੀਰ ਹੈ।
ਗੰਭੀਰ ਹੈ ਜੀ।
ਇਸੀ ਕਰਕੇ ਜਿਹੜਾ ਹੁਣ ਮਸ਼ੀਨੀਕਰਨ ਦਾ ਰੁਝਾਨ ਹੈ ਜਾਂ ਮਸ਼ੀਨਾਂ ਦਾ ਝੋਨੇ ਵੱਲ ਰੁਝਾਨ ਹੈ ਲੋਕਾਂ ਦਾ ਵੱਧ ਵੀ ਰਿਹਾ, ਠੀਕ ਹੈ ਨਾ ਜੀ।
ਆਪਣੇ ਬਲਾਕ ਦੇ ਵਿੱਚ ਰਾਈਡ ਔਨ ਮਸ਼ੀਨ ਪਹਿਲੀ ਆਈ ਹੈ।
ਹਾਂ, ਤੁਹਾਡੇ ਬਲਾਕ 'ਚ ਪਹਿਲੀ ਹੈ।
ਮਤਲਬ ਉਰੇ ਸਾਡੇ ਕੋਲੇ ਇੱਥੇ ਮੋਟਰ ਤੇ ਵੀ ਜਾਂ ਕਹਿ ਲਓ ਘਰੇ ਵੀ ਮੈਨੂੰ ਫੋਨ ਵੀ ਜ਼ਿਮੀਂਦਾਰਾਂ ਦੇ ਆਉਂਦੇ ਆ, ਜਿਹੜੇ ਦੋ ਦੋ ਸੌ ਏਕੜ ਦੀ ਆਪਣੀ ਫਾਰਮਿੰਗ ਕਰਦੇ ਆ, ਹਨਾ, ਉਹ ਵੀ ਇਹ ਚੀਜ਼ ਨੂੰ ਮਤਲਬ ਐਕਸੈਪਟ ਕਰਨਾ ਚਾਹੁੰਦੇ ਨੇ।
ਜੀ ਜੀ ਜੀ,
ਉਹ ਕਹਿੰਦੇ ਵੀ ਇਨ ਫਿਊਚਰ ਅਸੀਂ ਲੈਣੀ ਹੈ ਇਹ ਚੀਜ਼।
ਬਿਲਕੁਲ ਜੀ।
ਉਹ ਡਰੇ ਵੇ ਕਿਹੜੀ ਕਾਰਨ ਤੋਂ ਆ? ਪਨੀਰੀ ਤੋਂ ਡਰੇ ਵੇ ਆ। ਤੇ ਅਸੀਂ ਇਸੇ ਮਿੱਟੀ ਦੇ ਵਿੱਚ ਕਰਕੇ ਪਹਿਲ ਦੇ ਆਧਾਰ ਤੇ ਅਸੀਂ ਇਹੀ ਰੀਜ਼ਨ ਮੇਨ ਅਪਣਾਇਆ ਵੀ ਇੱਧਰ ਪਹਿਲਾਂ ਕਰਕੇ ਦਿਖਾਈਏ।
ਅ ਦੇਖੋ, ਕਾਰਨ ਕੀ ਹੈ ਇਸ ਟਾਈਮ ਤੁਹਾਨੂੰ ਮੈਂ ਸਹੀ ਸਥਿਤੀ ਜੋ ਮੈਂ ਸਮਝਦਾ, ਕਿਉਂਕਿ ਅਸੀਂ ਇੱਕ ਐਸੀ ਪੋਜੀਸ਼ਨ ਤੇ ਬੈਠੇ ਹਾਂ ਜਿੱਥੇ ਕਿ ਅੱਜ ਦੀ ਡੇਟ 'ਚ ਤਕਰੀਬਨ ਪੂਰੇ ਪੰਜਾਬ ਨੂੰ ਅਸੀਂ ਜਾਂ ਉੱਤਰ ਭਾਰਤ 'ਚ ਅਸੀਂ ਆਪਣੀ ਕੰਮ ਕਰ ਰਹੇ ਹਾਂ।
ਹਾਂਜੀ
ਤਾਂ ਹੁਣ ਅਗਰ ਇਕੱਲੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਘਰ ਐਸਾ ਹੈ ਜਿੱਥੇ ਅੱਜ ਝੋਨੇ ਵਾਲੀ ਮਸ਼ੀਨ ਦੀ ਗੱਲ ਨਹੀਂ ਹੋ ਰਹੀ।
ਜੀ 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 ਨਹੀਂ ਹੋ ਰਹੀ, ਬਿਲਕੁਲ, ਇਹ ਤਾਂ ਹੈ ਬਿਲਕੁਲ।
ਇਹ ਮਤਲਬ ਜੋ ਮੈਨੂੰ ਮਹਿਸੂਸ ਹੋ ਰਿਹਾ, ਹਰ ਘਰ 'ਚ ਕਿਤੇ ਨਾ ਕਿਤੇ ਚਰਚਾ ਹੈ।
ਜੀ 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 ਚਰਚਾ ਜੀ।
ਉਹ ਠੀਕ ਹੈ, ਸਥਿਤੀਆਂ ਅਲੱਗ-ਅਲੱਗ ਹੋ ਸਕਦੀਆਂ, ਸੋਚ ਅਗਲੇ ਦੀ ਅੱਡ-ਅੱਡ ਮੌਕੇ ਦੇ ਮੁਤਾਬਕ ਹੋ ਸਕਦੀ ਹੈ, ਲੇਕਿਨ ਸਮਝ ਸਭ ਨੂੰ ਆ ਰਹੀ ਹੈ, ਸਭ ਨੂੰ ਆ ਰਹੀ ਹੈ।
ਜੀ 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 ਸਮਝ ਤਾਂ ਆ ਰਹੀ ਹੈ ਜੀ, ਇਹ ਤਾਂ ਹੈ ਜੀ।
ਔਰ ਅੱਜ ਦੀ ਡੇਟ 'ਚ ਮੈਂ ਇਹ ਵੀ ਕਹਾਂਗਾ ਕਿ ਅਸੀਂ ਹੋ ਸਕਦਾ ਅਗਰ ਅੱਜ ਪੂਰਾ ਪੰਜਾਬ ਕਹੇ ਜੀ ਅਸੀਂ ਮਸ਼ੀਨਾਂ ਵੱਲ ਤੁਰਨਾ, ਅਸੀਂ ਪੂਰੀਆਂ ਵੀ ਨਹੀਂ ਕਰ ਸਕਦੇ, ਕੋਈ ਵੀ ਨਹੀਂ ਕਰ ਸਕਦਾ, ਠੀਕ ਹੈ ਨਾ।
ਪੂਰੀਆਂ ਵੀ ਨਹੀਂ ਕਰ ਸਕਦੇ ਜੀ। ਹੂੰ ਬਿਲਕੁਲ।
ਸੋ ਜੋ ਸਥਿਤੀਆਂ ਚੱਲਦੀਆਂ ਉਹ ਚੱਲ ਰਹੀਆਂ ਔਰ ਜਾਗਰੂਕਤਾ ਵੱਧ ਰਹੀ ਹੈ, ਲੋਕਾਂ ਦਾ ਇੰਟਰਸਟ ਵੱਧ ਰਿਹਾ ਹੈ, ਲੋਕਾਂ ਨੂੰ ਸਮਝ ਆ ਰਿਹਾ ਹੈ ਸਥਿਤੀਆਂ।
ਵੱਧ ਰਹੀ ਹੈ ਜੀ, ਵੱਧ ਰਿਹਾ ਜੀ। ਜੀ ਜੀ ਜੀ।
ਅੱਛਾ, ਸਭ ਤੋਂ ਜਿਹੜੀ ਆਪਾਂ ਪੌਦ ਦੀ ਗੱਲ ਕਰ ਰਹੇ ਸੀ, ਜਿਸ ਕਰਕੇ ਤੁਸੀਂ ਕਹਿ ਰਹੇ, ਬਿਲਕੁਲ ਕੋਈ ਦੋ ਰਾਏ ਨਹੀਂ, ਹਰ ਬੰਦਾ ਜਿਹੜਾ ਘਰ 'ਚ ਬੈਠਾ ਹੈ ਸੋਚਦਾ ਕਿ ਮਸ਼ੀਨ ਤਾਂ ਚਲੋ ਲੈ ਲੈਂਦੇ ਹਾਂ। ਉਹ ਅਗਲੇ ਨੂੰ ਲੱਗਦਾ ਵੀ ਪੌਦ ਐਵੇਂ ਉਵੇਂ।
ਮਸ਼ੀਨ ਲੈਣੀ ਸੌਖੀ ਹੈ।
ਦੇਖੋ, ਹੁਣ ਤਿੰਨ ਸਟੈਪ ਤਾਂ ਚੱਲ ਚੁੱਕੇ ਆਪਾਂ ਪੰਜਾਬ 'ਚ।
ਹਾਂਜੀ ਹਾਂਜੀ ਹਾਂਜੀ।
ਆਪਾਂ ਹੱਥੀ ਜਿਹੜੀ ਆ ਮੈਟ ਨਰਸਰੀ ਹੈ, ਇਹ ਪੁਰਾਣੀ ਚੱਲਦੀ ਆ ਰਹੀ ਹੈ ਸਿਸਟਮ, ਇਹ ਚੱਲਦੀ ਰਹਿਣੀ ਹੈ।
ਇਹ ਚੱਲਦੀ ਆ ਜੀ, ਇਹ ਚੱਲਦੀ।
ਦੂਜਾ ਟਰੇਆਂ ਵਾਲਾ ਆਟੋ ਸੀਡਰ ਵਾਲਾ ਸਿਸਟਮ ਆ ਗਿਆ, ਉਹ ਵੀ ਇਸ ਸਾਲ ਅਸੀਂ ਤਕਰੀਬਨ ਪੰਦਰਾਂ ਕੁ ਆਟੋ ਸੀਡਰ ਹਲੇ ਤੱਕ ਦੇ ਚੁੱਕੇ, ਪਲੱਸ ਤਿੰਨ ਕੁ ਲੱਖ ਟਰੇ ਦੇ ਚੁੱਕੇ, ਠੀਕ ਹੈ ਨਾ ਜੀ।
ਹਾਂਜੀ, ਦੇ ਚੁੱਕੇ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤਾਂ ਉਹ ਵੀ ਰੁਝਾਨ ਬਹੁਤ ਵਧੀਆ ਚੱਲ ਰਿਹਾ ਔਰ ਦਿਨੋਂ ਦਿਨ ਉਸ 'ਚ ਹੋਰ ਬੜੋਤਰੀ ਹੁੰਦੀ ਸਾਨੂੰ ਕਾਫੀ
ਠੀਕ ਹੈ ਜੀ। ਅੱਛਾ, ਜਿਵੇਂ ਹੁਣ ਅਸੀਂ ਮੰਨ ਲਓ ਪੰਜਾਹ ਏਕੜ ਦੀ, ਪੰਜਾਹ ਏਕੜ ਆਪਾਂ ਮੋਟਾ ਮੋਟਾ ਲੈ ਕੇ ਚੱਲੀਏ ਵੀ ਅਸੀਂ ਖੇਤੀ ਕਰਦੇ ਹਾਂ, ਤਾਂ ਉਹਦੇ ਵਾਸਤੇ ਸਾਨੂੰ ਕਿੰਨੀ ਕੁ ਟਰੇ ਹੈ ਜਿਹੜੀ ਉਹ?
ਜੀ। ਪੰਜਾਹ ਏਕੜ ਦੀ ਪੰਜ ਹਜ਼ਾਰ ਟਰੇ ਆਪਾਂ ਨੂੰ, ਮਤਲਬ ਸੌ ਟਰੇਆਂ ਕਿੱਲੇ ਮਗਰ ਅਸੀਂ ਕਹਿੰਦੇ ਹਾਂ ਕਿ ਤੁਸੀਂ ਲੈ ਲਓ।
ਠੀਕ ਹੈ ਜੀ, ਕਿੱਲੇ ਪਿੱਛੇ ਸੌ।
ਤੇ ਹਾਂ, ਕਿੱਲੇ ਮਗਰ ਸੌ ਟਰੇਆਂ, ਤਾਂ ਅਗਰ ਪੰਜਾਹ ਕਿੱਲਿਆਂ ਦਾ ਪੰਜ ਹਜ਼ਾਰ ਟਰੇ ਤੁਸੀਂ।
ਠੀਕ ਹੈ ਜੀ। ਫਿਰ ਉਹ ਹਿਸਾਬ ਨਾਲ ਜਿਵੇਂ ਉਹ ਟਰੇਆਂ ਦੀਵਾਰ ਤੇ ਵੀ ਅਸੀਂ ਪਨੀਰੀ ਬੀਜਣ ਦੇ ਕੰਮ ਚ ਲੈ ਸਕਦੇ ਹਾਂ, ਜਿੱਦਣ ਮੈਟ ਜਿੰਨੇ ਟਾਈਮ ਤੱਕ ਪੜਦੇ ਨੇ
ਦੇਖੋ ਅਗਰ ਦੇਖੋ, ਇਹ ਅਸੀਂ ਤਾਂ ਨਹੀਂ ਰეკਮੈਂਡ ਕਰਦੇ ਕਿ ਅਸੀਂ ਕਹਿੰਦੇ ਹਾਂ ਕਿ ਜਦ ਤੱਕ ਤੁਸੀਂ ਪੌਦ ਬੀਜੀ ਹੈ ਤੇ ਜਦ ਤੁਸੀਂ ਲਗਾਣੀ ਹੈ, ਉਸ ਤੋਂ ਪਹਿਲਾਂ ਵਿੱਚੋਂ ਨਾ ਕੱਢੋ, ਨਾ ਕੱਢੋ, ਬਿਲਕੁਲ ਨਾ ਕੱਢੋ, ਠੀਕ ਹੈ ਨਾ।
ਵਿੱਚੋਂ ਟਰੇ ਚੋਂ ਨਾ ਕੱਢੀਏ। ਠੀਕ ਹੈ,
ਬਟ ਹੁਣ ਆਪਾਂ ਲੋਕ ਕੀ ਹੁੰਦੇ ਆ, ਆਪਣਾ ਮਨ ਜਗਾੜੀ ਹੁੰਦੇ ਆ, ਕਿਤੇ ਨਾ ਕਿਤੇ ਸਕੀਮਾਂ ਜੀਆਂ ਲੜਾ ਲੈਂਦੇ ਆ। ਕਈ ਲੋਕ ਕਰਦੇ ਵੀ ਹੈ, ਠੀਕ ਵੀ ਹੈ, ਬਟ ਅਸੀਂ ਪਰਸਨਲੀ ਰეკਮੈਂਡ ਨਹੀਂ ਕਰਦੇ।
ਠੀਕ ਹੈ ਜੀ, ਠੀਕ ਹੈ ਜੀ।
ਉਹਦੇ ਕਾਰਨ ਕਈ ਹੈ, ਉਹ ਫਿਰ ਗੱਲ ਲੰਬੀ ਹੋ ਜਾਏਗੀ। ਬਟ ਇੱਕ ਵਾਰ ਅਸੀਂ ਇਹੀ ਕਵਾਂਗੇ ਕਿ ਜਿੰਨੇ ਕਿੱਲੇ ਆ ਤੁਸੀਂ, ਹਾਂ, ਬਹੁਤ ਤੁਹਾਡੀ ਪਛੇਤੀ ਵੈਰਾਈਟੀ ਹੈਗੀ ਵੀ ਇੱਧਰ ਕੰਮ ਨਿਬੜ ਗਿਆ ਤੇ ਪੌਦ ਹੀ ਤੁਸੀਂ ਉਦੋਂ ਵੇਚਣੀ ਆ ਜਦ ਉਹ ਨਿਬੜ
ਵੀ ਉਹਦੇ ਸੌ ਜਾਂ ਦੂਜੀ ਦਾ ਨਿਬੜ ਗਿਆ, ਟਰੇਆਂ
ਜਿਹੜੀ ਲੱਗ ਗਈ
ਗਿਆ, ਤਾਂ ਜਾਂ ਵਿਹਲੀਆਂ ਹੋ ਗਈਆਂ, ਫਿਰ ਤਾਂ ਕੋਈ ਰੌਲਾ ਹੀ ਨਹੀਂ ਹੈ,
ਵਿਹਲੀਆਂ ਹੋ ਗਈਆਂ ਦੁਬਾਰਾ ਤੇ, ਫਿਰ ਕੋਈ ਰੌਲਾ ਨਹੀਂ ਹੈਗਾ।
ਫਿਰ ਲਾ ਸਕਦੇ ਹਾਂ।
ਹਾਂਜੀ ਹਾਂਜੀ।
ਇਹ ਚੀਜ਼।
ਊਂ ਜਣੀ ਮਤਲਬ ਉਹਦੀ ਕੋਸਟ ਕਿੰਨੇ ਕੁ ਤੇ ਸਟਾਰਟ ਹੋ ਜਾਂਦੀ ਹੈ?
ਦੇਖੋ ਜੀ, ਅੱਜ ਦੀ ਡੇਟ 'ਚ ਜਿਹੜੀ ਟਰੇ ਦੀ ਕਾਸਟ ਹੈ ਸੱਠ ਰੁਪਏ, ਜਿਹੜੀ ਅੱਛੀ ਟਰੇ ਜੋ ਅਸੀਂ ਦੇ ਰਹੇ ਹਾਂ।
ਸਬਸਿਡੀ ਉਹਦੇ ਤੇ ਹੈਗੀ ਆ ਉਹਨਾਂ ਤੇ? ਅੱਛਾ ਅੱਛਾ, ਟਰੇ ਤੇ ਕੋਈ ਸਬਸਿਡੀ ਨਹੀਂ ਹੈ।
ਨਹੀਂ, ਟਰੇ ਤੇ ਕੋਈ ਸਬਸਿਡੀ, ਹਾਂ, ਸੱਠ ਰੁਪਏ ਦੀ ਅਸੀਂ ਮਤਲਬ ਸੇਲ ਕਰ ਰਹੇ ਹਾਂ।
ਠੀਕ ਹੈ ਜੀ,
ਇਸ ਦੀ ਸਾਡੀ ਕੋਸ਼ਿਸ਼ ਹੈ ਜਿਹੜੇ ਬਲਕ ਬਾਇਰ ਹੈ ਸਾਡੇ ਕੋਲੋਂ, ਉਹਨਾਂ ਨੂੰ ਇਸ 'ਚ ਹੋਰ ਗੁੰਜਾਇਸ਼ ਮਿਲ ਜਾਂਦੀ ਹੈ।
ਠੀਕ ਹੈ ਜੀ।
ਰੇਟ ਦੇਖੋ, ਵੈਸੇ ਤਾਂ ਕਈ ਵਾਰ ਜਿਹੜਾ ਵਪਾਰੀ ਝਿਜਕਦਾ ਰੇਟ ਬੋਲਣ 'ਚ, ਹੈ ਨਾ, ਵੀਡੀਓ 'ਚ ਜੀ, ਕਿਉਂਕਿ ਪਤਾ ਨਹੀਂ ਕੀ ਹੈ ਨਾ ਜੀ, ਹਰ ਮੈਸੇਜ ਕਈ ਜਗ੍ਹਾ ਜਾਣਾ ਇਹ।
ਹਾਂਜੀ, ਅਗਲਾ ਕਹਿੰਦਾ ਵੀ ਹਾਂ ਬਿਲਕੁਲ।
ਲੇਕਿਨ ਅਸੀਂ ਬੜੀ ਖੁੱਲੀ ਗੱਲ ਕਰ ਰਹੇ ਹਾਂ ਇਸ ਵੀਡੀਓ ਦੇ ਰਾਹੀਂ।
ਜੀ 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 ਜੀ
ਮੈਂ ਸਾਰੇ ਜਿਹੜੇ ਵੀ ਕਿਸਾਨ ਭਰਾ ਇਸ ਵੀਡੀਓ ਨੂੰ ਦੇਖਣਗੇ, ਟਰੇ ਅਗਰ ਤੁਸੀਂ ਸਾਡੇ ਤੋਂ ਲੈਣਾ ਚਾਹੁੰਦੇ ਹੋ, ਅਸੀਂ ਆਲਮੋਸਟ ਆਲਮੋਸਟ ਨਾ ਬਰਾਬਰ ਮਾਰਜਨ ਤੇ ਇਸ ਚੀਜ਼ ਨੂੰ ਪ੍ਰਮੋਟ ਕਰ ਰਹੇ।
ਜੀ।
ਸੋ ਜਿਸਨੇ ਵੀ ਟਰੇ 'ਚ ਜਾਣਾ ਚਾਹੁੰਦਾ ਹੈ ਤਾਂ ਅਸੀਂ ਬਿਲਕੁਲ ਤੁਹਾਡੇ ਨਾਲ ਖੜੇ ਹਾਂ। ਅਸੀਂ ਚਾਹੁੰਦੇ ਹਾਂ ਕਿ ਅਗਰ ਤੁਸੀਂ ਸੌਖੇ ਹੋਗੇ ਤਾਂ ਸਾਡਾ ਜਿਹੜਾ ਮਿਸ਼ਨ ਹੈ ਉਹ ਸਫਲ ਹੋ ਹਾਂਜੀ ਹਾਂ, ਹੋਰ ਵਧੂਗਾ ਜੀ।
ਉਹ ਸਫਲ ਠੀਕ ਹੈ ਨਾ? ਹਾਂਜੀ ਹਾਂ,
ਰਹੀ ਪੈਸੇ ਟਕੇ ਦੀ ਗੱਲ, ਜਿਹੜਾ ਟਰੇ ਨੂੰ ਅਸੀਂ ਕੋਸ਼ਿਸ਼ ਹੈ, ਕਿਉਂਕਿ ਦੇਖੋ ਰਾਅ ਮਟੀਰੀਅਲ ਜਿਸ ਚੀਜ਼ ਨਾਲ ਬਣਦੀ ਹੈ, ਬੜੀ ਸਿੰਪਲ ਜੀ ਕੈਲਕੂਲੇਸ਼ਨ ਹੈ ਟਰੇ ਦੀ।
ਬਿਲਕੁਲ ਸਰ।
ਜੋ ਬਣਾ ਰਿਹਾ, ਜੋ ਰਾਅ ਮਟੀਰੀਅਲ ਲੱਗ ਗਿਆ, ਉਹਨੂੰ ਕਰ ਕਰਾ ਕੇ ਐਂਡ 'ਚ ਨਿਚੋੜ ਅਸੀਂ ਰੇਟ ਕੱਢਿਆ ਹੋਇਆ। ਪਿਛਲੇ ਸਾਲ ਤੱਕ ਇਹ ਮਾਰਕੀਟ 'ਚ ਸੱਤਰ ਜਾਂ ਪਚੱਤਰ ਜਾਂ ਪੈਂਹਠ ਤੱਕ ਬਾਜ਼ਾਰ ਨੂੰ ਮਿਲਦੀਆਂ ਸੀ।
ਪਚੱਤਰ ਰੁਪਏ ਕਿਲੋ।
ਇਸ ਸਾਲ ਅਸੀਂ ਸੱਠ ਜਾਂ ਈਵਨ ਉਸ ਤੋਂ ਘੱਟ ਵੀ ਕਿਤੇ ਨਾ ਕਿਤੇ ਅਸੀਂ ਜਿਨ੍ਹਾਂ ਨੇ ਕਾਫੀ ਕੁਆਂਟੀਟੀ ਤੀਹ ਚਾਲੀ ਚਾਲੀ ਹਜ਼ਾਰ ਟਰੇ ਸਾਡੇ ਤੋਂ ਲਿੱਤੀ ਹੈ, ਤਾਂ ਉਹ ਬਲਕ ਬਾਇੰਗ 'ਚ ਅਸੀਂ ਉਹਨਾਂ ਨੂੰ ਹੋਰ ਬੈਨੀਫਿਟ ਦਿੱਤਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਕਹਿਣ ਦਾ ਮਤਲਬ ਇਸ ਨੂੰ ਹੋਰ ਇਹ ਮਿਸ਼ਨ ਸਾਡਾ ਚਾਲੂ ਹੈ।
ਹਾਂਜੀ ਬਿਲਕੁਲ।
ਰਹੀ ਆਟੋ ਸੀਡਰ ਦੀ ਗੱਲ, ਆਟੋ ਸੀਡਰ ਤੇ ਕਾਫੀ ਜਨਤਾ,
ਆਟੋ ਸੀਡਰ ਜਣੀ ਮਤਲਬ ਕਿੰਨੀ ਕੁ ਕੋਸਟ ਚੱਲਦੀ ਹੈ? ਤਿੰਨ ਲੱਖ ਤੋਂ ਕਲੋਜ਼ ਆ
ਹਾਂ, ਸਾਢੇ ਤਿੰਨ ਲੱਖ ਰੁਪਏ ਦਾ ਅਸੀਂ ਆਪਣਾ ਆਟੋ ਸੀਡਰ ਹੈ ਆਪਣਾ ਯਾਨਮਾਰ ਕੰਪਨੀ ਦਾ ਜਿਹੜਾ ਆਪਾਂ ਦੇ ਰਹੇ ਹਾਂ।
ਆਟੋ ਸੀਡਰ ਆਪਣਾ। ਠੀਕ ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਵਧੀਆ, ਬਹੁਤ ਵਧੀਆ ਰਿਜ਼ਲਟ ਹੈ
ਅੱਛਾ, ਇੱਕ ਮੈਨੂੰ ਮਸ਼ੀਨ ਦਾ ਪੁੱਛਦੇ ਰਹਿੰਦੇ ਨੇ ਜਿਹਨਾਂ ਵੀਰਾਂ ਨੇ ਮਸ਼ੀਨ ਲੈਣੀ ਵੀ ਇਨ ਫਿਊਚਰ ਪਲਾਨ, ਉਹ ਮਸ਼ੀਨ ਦੀ ਗਾਰੰਟੀ ਵਾਰੰਟੀ ਜਾਂ ਕਿਵੇਂ ਹੁੰਦਾ ਸਿਸਟਮ, ਉਹਦਾ ਦੱਸ ਦਿਓ ਜ਼ਰੂਰ, ਕਿਉਂਕਿ
ਜੀ। ਸਰ ਵਾਰੰਟੀ ਨਾਰਮਲ ਉਹੀ ਇੱਕ ਸਾਲ ਦੀ ਹੁੰਦੀ ਹੈ, ਇੱਕ ਸੀਜ਼ਨ ਕਹਿ ਲਓ, ਇੱਕ ਸਾਲ ਕਹਿ ਲਓ, ਜੋ ਵੀ ਕਹਿ ਲਓ, ਤੇ ਬਕਾਇਦਾ ਕਿ ਕੋਈ ਐਕਸੀਡੈਂਟਲ ਕੇਸ ਨਾ ਹੋਵੇ।
ਚਾਹੇ ਇੱਕ ਸੀਜ਼ਨ ਕਹਿ ਲਈਏ ਆਪਾਂ। ਠੀਕ ਹੈ,
ਬਾਕੀ ਤਾਂ ਚਲੋ ਕੋਈ ਮਕੈਨੀਕਲ ਕੁਝ ਵੀ ਹੈ, ਕੁਝ ਵੀ ਹੋ ਗਿਆ, ਸਾਰੀ ਤੁਹਾਨੂੰ ਮਿਲਦੀ ਹੈ, ਤੇ ਉਹ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਵੀ ਇਨ ਫੀਲਡ 'ਚ ਕੁਝ ਵੀ ਹੁੰਦਾ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂ,
ਤੇ ਤੀਜੀ ਚੀਜ਼ ਆ ਜਾਂਦੀ ਹੈ ਆਟੋਮੈਟਿਕ, ਉਹ ਜਿਹੜਾ ਆਪਣਾ ਟਰੈਕਟਰ ਟਾਈਪ ਸੀਡਰ ਹੈ, ਉਹ ਵੀ ਕਾਫੀ ਲੋਕਾਂ ਨੇ ਉਤਸ਼ਾਹ ਨਾਲ ਚੱਲ ਰਹੇ ਹੈ।
ਹਾਂਜੀ,
ਬਾਕੀ ਇਸ ਸੀਜ਼ਨ ਤੋਂ ਬਾਅਦ ਉਸਦੇ ਵੀ ਰਿਜ਼ਲਟ ਆਪਾਂ ਨੂੰ ਆ ਜਾਣੇ ਆ, ਠੀਕ ਹੈ ਨਾ ਜੀ।
ਉਹਦੇ ਵੀ ਰਿਜ਼ਲਟ ਆ ਜਾਣੇ ਜੀ। ਬਿਲਕੁਲ ਬਿਲਕੁਲ। ਸੋ ਸਾਡੇ ਵੀ ਅੱਗੇ ਜਿਵੇਂ ਪਲਾਨ ਹੋਣਗੇ, ਸੋ ਆਪਾਂ ਤੁਹਾਡੇ ਸਾਰਾ ਨਾਲ ਦੀ ਨਾਲ ਦੱਸਦੇ ਰਹਾਂਗੇ।
ਹਾਂਜੀ ਹਾਂਜੀ।
ਫਿਲਹਾਲ ਅਸੀਂ ਸੀਡਰ ਦੇ ਨਾਲ ਵਰਕ ਕਰ ਰਹੇ ਹਾਂ, ਜਿਹੜਾ ਥੋੜਾ ਜਿਹਾ ਇੱਕ ਮਤਲਬ ਹਲੇ ਫਿਲਹਾਲ ਸਾਨੂੰ ਪਹਿਲਾਂ ਪਹਿਲਾਂ ਔਖਾ ਲੱਗਿਆ, ਕਿਉਂਕਿ ਮਿੱਟੀ ਛਾਨਣੀ ਕਰਨੀ ਇਹ ਚੀਜ਼। ਮੈਂ ਲੇਜ਼ਰ ਲੈਵਲਰ ਕਰਦਾ ਰਹਿਣਾ ਜੀ। ਜ਼ਿਮੀਂਦਾਰ ਕਈ ਇਹ ਝੰਜੜ 'ਚ ਫਸੇ ਹੋਏ ਆ, ਉਹ ਕਹਿੰਦੇ ਵੀ ਮਤਲਬ ਵੀ ਮਿੱਟੀ ਪਹਿਲਾਂ ਵੀ ਛਾਨਣੀ ਪੈਂਦੀ ਜਿਹੜੀ ਨੀਚੇ ਪਾਉਣੇ, ਮਹਾ ਉਹਨੂੰ ਨਹੀਂ ਕੋਈ ਉਹ ਹਿਸਾਬ ਨਾਲ ਕਿਉਂ ਦੱਸੇ ਦੀ ਪਤਾ ਲੱਗਦਾ ਜੀ।
ਆ ਦੇਖੋ ਦੋਨੋਂ ਗੱਲਾਂ, ਵੈਸੇ ਤਾਂ ਜਿਹੜਾ ਸਹੀ ਤਰੀਕਾ ਹੈ ਕਿ ਨਿਚਲੀ ਮਿੱਟੀ ਵੀ ਆਪਾਂ ਛਾਣ ਲਓ।
ਅੱਛਾ, ਨੀਚੇ ਵਾਲੀ ਵੀ।
ਉਹ ਕਾਰਨ ਕੀ ਹੁੰਦਾ, ਮੇਨ ਛਾਨਣ ਦਾ ਮਤਲਬ ਹੈ ਕਿ ਰੋੜੀ, ਕਈ ਵਾਰ ਪੱਕੀ ਰੋੜੀ ਵਿੱਚ ਹੈ ਨਾ ਜੀ, ਜਦ ਮਸ਼ੀਨ ਚੱਲਣੀ ਹੈ ਪੌਦ ਦੇ ਵਿੱਚ ਅਗਰ ਆਪਾਂ ਲਗਾ ਰਹੇ ਹਾਂ ਤਾਂ ਕਿਤੇ ਨਾ ਕਿਤੇ ਫਿੰਗਰ ਫੁੰਗਰ ਝਟਕ ਸਕਦੀ ਹੈ ਜਾਂ ਕੰਮ 'ਚ ਆਬਸਟਰਕਸ਼ਨ ਆ ਸਕਦੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਗੱਲ ਇਹ ਆ ਜਾਂਦੀ ਹੈ ਛਾਨਣ ਦਾ ਸਿਰਫ ਮਗਰ, ਬਾਕੀ ਅਗਰ ਨਹੀਂ ਵੀ ਛਾਣਦੇ ਤਾਂ ਇੰਨਾ ਕੁ ਇਨਸ਼ੋਰ ਕਰਨਾ ਕਿ ਜਿਹੜਾ ਤੁਹਾਡਾ ਖੇਤ ਹੈ ਉੱਥੇ ਪੱਕੀ ਰੋੜੀ ਨਾ ਹੋਵੇ ਜਿੱਥੇ ਦੀ ਤੁਸੀਂ ਮਿੱਟੀ ਵਰਤ ਰਹੇ ਜਾਂ ਜਿਹੜੇ ਖੇਤ 'ਚ ਤੁਸੀਂ ਪੌਦ ਲਗਾ ਰਹੇ ਹੋ, ਇੰਨਾ।
ਨਾ ਹੋਵੇ ਮਿੱਟੀ ਵਰਤ, ਬਸ ਪੌਦ ਹੀ ਮੇਨ ਆਪਾਂ ਨੂੰ। ਹਾਂ, ਬਾਕੀ ਤਾਂ ਮਸ਼ੀਨ ਜਿੱਥੇ ਮਰਜ਼ੀ,
ਅਦਰਵਾਈਜ਼ ਤਾਂ ਦੇਖੋ ਜਦ ਪਾਣੀ ਲੱਗ ਗਿਆ ਉਹ ਵੀ ਮਿੱਟੀ ਹੈ, ਤੇ ਜਦ ਉਹ ਵੀ ਲੱਗ ਗਿਆ ਤਾਂ ਉਹ ਵੀ ਮਿੱਟੀ ਹੈ ਉਸਨੇ।
ਉਹ ਵੀ ਮਿੱਟੀ ਮਿੱਟੀ ਹੈ ਮਿੱਟੀ। ਹੁਣ ਆ ਸਾਡੇ ਇੱਥੇ ਚਲੋ ਐ ਵੀ ਉਹ ਡੱਕ ਦਾ ਪਾਣੀ ਲੱਗੇ ਤੇ ਡਲੀ ਡੁਲੀ ਸਾਰੀ ਮਿਕਸ ਹੋ ਜਾਣੀ ਹੈ, ਇੱਕੋ ਸਾਰ ਬਣ ਜਾਣਾ ਇਹ ਸਾਰਾ, ਤਾਂ ਕਰਕੇ।
ਬਸ ਬਸ, ਬਿਲਕੁਲ ਬਿਲਕੁਲ ਬਿਲਕੁਲ।
ਲਓ ਜੀ ਮਿੱਤਰੋ, ਸੂਰਜ ਪਹੁੰਚ ਗਿਆ ਛਿਪਣ ਵੱਲ, ਤੇ ਉਹ ਥੱਲੇ ਥਈ ਪੱਟ ਸਾਰੀ ਅਸੀਂ ਲੇਜ਼ਰ ਕਰ ਲਿਆ ਏ। ਦੋ ਲੇਜ਼ਰ ਕਰਾ ਚਲਾਏ ਵੇ ਆ ਇੱਕੋ ਟਰਾਂਸਮੀਟਰ ਤੇ। ਆ ਮੇਰੇ ਕੋਲ ਹੈ ਜਗਜੀਤ। ਇੱਧਰ ਆਪਾਂ ਪਰਫਾਰਮੈਂਸ ਦਿਖਾਉਣੇ ਆ ਤੁਹਾਨੂੰ ਘੁੰਮਣ ਵਾਲੇ ਲੇਜ਼ਰ ਕਰਾ ਦੀ। ਗੋਗੀ ਚਲਾ ਰਿਹਾ ਲੇਜ਼ਰ ਲੈਵਲਰ।
ਦੂਏ ਹਾਈ 'ਚ ਚੱਲ ਰਿਹਾ ਤੇ ਉਹ ਲੱਗਿਆ ਵਾ ਟਰਾਂਸਮੀਟਰ ਮੋਟਰ ਤੇ। ਚੱਲ
ਸ਼ੈਰੀ ਮਾਨ ਦਾ ਖਾੜਾ ਚੱਲ ਰਿਹਾ ਅੱਜ ਖੁੱਲਾ।
ਸ਼ੈਰੀ ਮਾਨ ਆਇਆ ਵਾ। ਉਹ ਤੂੰ ਸ਼ੈਰੀ ਮਾਨ ਦਾ ਗਲਾ ਨਾ ਬਿਠਾ ਦੀ ਮਾਂ, ਤੂੰ ਸ਼ੈਰੀ ਮਾਨ ਦਾ ਗਲਾ ਨਾ ਬਿਠਾ ਦੀ।
ਨਾ ਸ਼ੈਰੀ ਮਾਨ ਸਵੇਰ ਦਾ ਚੱਲ ਰਿਹਾ ਅੱਜ ਖੁੱਲਾ ਖਾੜਾ ਇਹਦਾ ਵੀ ਤੂੰ ਅੱਜ ਸਾਰੇ ਗਾਣੇ ਗਾ।
ਮੇਰੇ ਵਾਂਗ ਨਾ ਜਿਵੇਂ ਮੈਂ ਫੇਸ ਕਵਰ ਕਰਦਾ ਹੁੰਦਾ, ਐਵੇਂ ਫੇਸ ਕਵਰ ਕਰ ਲਿਆ ਕਰ।
ਉਹ ਯਾਰ ਫਿਰ ਗਰਮੀ ਦੀ ਆਈ ਜਾਂਦੀ।
ਗਰਮੀ ਤਾਂ ਕਾਹਨੂੰ ਆਉਂਦੀ ਐ ਇੱਥੇ, ਦੇਖਤਾ ਸੀ ਮੁੱਛਾਂ ਤੇ ਲੈ ਕੇ ਸਾਰਾ ਕੁਝ ਇੱਕੇ ਬਣਿਆ ਪਿਆ ਮੇਰੇ ਯਾਰ।
ਉਹ ਯਾਰ ਨਜ਼ਾਰਾ ਆਉਂਦਾ ਜਦ ਦੇਖ ਲਓ।
ਗਾਣੇ ਚਰਨਜੀਤ ਚੰਨੀ ਦੇ ਕਿਆ ਗੱਲ ਕਰਤੀ ਯਾਰ।
ਉਹ ਬਾਈ ਛੇ ਮਹੀਨੇ ਬਾਅਦ ਮਿੱਟੀ ਆਉਂਦੀ ਆ ਆਪਣੇ ਮੂੰਹ ਪਰ।
ਗੋਗੀ ਥੋੜੀ ਟੋਪਲਿੰਗ ਕਰਨੀ ਹੈ ਬੁੱਗੇ ਇਹਦੀ, ਬਕਟ ਥੋੜੀ ਜਿਹੀ ਮੂਹਰੇ ਤੋਂ ਉੱਚੀ ਹੈ।
ਸਿੱਧੀ ਕਰ ਹੋਣੀ ਥੋੜੀ
ਕਿਵੇਂ ਕਰਾ, ਠੀਕ ਹੈ?
ਥੋੜੀ ਜਿਹੀ ਨਹੀਂ ਖਾਸੀ ਉੱਚੀ ਹੈ।
ਹਾਂ, ਫਿਰ ਨਾ ਜਿਵੇਂ ਆ ਬੱਟ ਜੀ ਮਾੜੀ ਮੋਟੀ ਹਲਕੀ ਫੁਲਕੀ ਬਣਾਉਂਦਾ ਕਰਾ, ਹੋਰ ਵੱਧ ਸਫਾਈ ਦਊਗਾ। ਜਮਾ ਹੀ ਇਕੱਠਾ ਜਿਹਾ ਹੋਇਆ ਪਿਆ ਪਿੱਛੇ ਤੇ ਤਾਂ ਇਹ।
ਇਹ ਐਂ ਰਹਿੰਦਾ ਇਹ ਇਹ ਐਂ ਰਹਿੰਦਾ ਇਹ ਫੁੱਲ ਫੁੱਲ ਮੁਕੰਮਲ ਫਿਰ ਗੱਡੀ ਆ ਇਹ।
ਹੂੰ ਫੁੱਲ ਮੁਕੰਮਲ ਗੱਡੀ ਹੈ।
ਅਹ
ਠੀਕ ਹੈ, ਚੱਲ ਵਧੀਆ। ਪਾਣੀ ਮੈਨੂੰ ਵੀ ਪਿਲਾ ਗਲਾਸ ਇੱਕ। ਹੋਰ ਸੁਣਾ ਨਵੀਂ ਤਾਜੀ, ਠੀਕ ਹੈ?
ਬਸ ਠੀਕ ਠਾਕ।
ਹਾਲਤ ਇੰਨੀ ਗੰਭੀਰ ਹੋਈ ਪਈ ਹੈ ਯਾਰ, ਹੱਦ ਹੋ ਗਈ। ਐਂ ਲੱਗੀ ਜਾਂਦਾ ਵੀ ਸਾਲਾ ਤੈਂ ਵੱਧ ਕੰਮ ਕਰਤਾ ਮੇਰੇ ਨਾਲ।
ਮੈਂ ਫਿਰ ਕਰਿਆ ਹੀ ਆ, ਮੈਂ ਮੈਂ ਸਵੇਰੇ ਵੀ ਕਰਿਆ, ਹੁਣ ਵੀ ਕਰਿਆ।
ਹਾਂ ਨਾ ਨਾ ਵਧੀਆ ਗੱਲ। ਉਹ ਖੇਤ ਉੱਚਾ ਨਾ ਗੋਗੀ ਇੱਧਰ,
ਹੂੰ
ਫਿਰ ਆਪਣਾ ਸਿਸਟਮ ਲੋਟ ਆ ਜਾਊਗਾ। ਇੱਕ ਇੱਕਾ ਪੂਰਾ, ਇੱਕ ਅੱਧਾ ਹੈ।
ਉਹਨੂੰ ਹੋਰ ਉੱਪਰ ਚੱਕਿਆ ਹੋਊਗੇ।
ਉਹਨੂੰ ਹੋਰ ਉੱਪਰ ਚੱਕਦੀ, ਮੈਂ ਉੱਧਰ ਤੇ ਨੀਵੀਂ ਕਰਕੇ ਲਾ ਲੂੰਗਾ ਟੋਪੀ। ਤੂੰ ਆਹ ਕਰਦੀ ਡੇਢ ਕਿੱਲਾ, ਮੈਂ ਉਹ ਕਿੱਲਾ ਕਰ ਦੇਣਾ ਉੱਧਰ, ਜਾਂ ਫਿਰ ਇੱਧਰਲਾ ਮੈਂ ਕੱਢ ਦੇਣਾ, ਤੂੰ ਉੱਧਰਲੇ ਕੱਢ ਦੇ।
ਚੱਲ ਜਾਣ ਦੇ ਦੋਏ ਇਕੱਠੇ, ਮੈਂ ਅੱਧਾ ਕੱਢ ਦੂੰ, ਤੂੰ ਉਹ ਕਰਦੀ, ਫਿਰ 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 ਇੱਧਰ ਨੂੰ ਚੱਲਾਂਗੇ ਦੋਏ ਇਕੱਠੇ।
ਕਿਵੇਂ ਫਿਰ ਖੜਾ ਰਹੇਗਾ ਹੀ? ਮੈਂ ਜਦੋਂ ਇੱਕ ਪਹਿਲਾਂ ਟਰੈਕਟਰ ਵਿਹਲਾ ਹੋ ਜਾਣਾ, ਇੱਕ ਨੇ ਬਾਅਦ ਚ ਵਿਹਲਾ ਹੋਣਾ।
ਉਹ ਤਾਂ ਉੱਧਰ ਵੀ ਤਾਂ ਇਹੀ ਕੁਝ ਹੋਊਗਾ।
ਉਧਰ ਆਇਆ ਕਿੱਲਾ ਉਧਰ ਮੁੜ ਕੇ ਤੂੰ ਆਪਣਾ ਟਾਈਮ ਤਾਂ ਨਹੀਂ ਖਰਾਬ ਹੋਊਗਾ। ਪਲਾ ਪਾਣੀ, ਚਾਹ ਥੋੜੀ ਪੀ ਰਿਹਾ, ਪੀ ਲੈ ਛੇਤੀ।
ਉਹ ਦੇਖ ਲੈ, ਉਹ ਉਹਦਾ ਤਾਂ ਕਨੈਕਟ ਰਹਿੰਦਾ ਵੀ ਬਲਦ ਬੁੱਝਦੀ ਰਹਿੰਦੀ ਆ, ਇਹਦਾ ਤਾਂ ਕਨੈਕਟ ਰਹਿੰਦਾ ਵੀ ਬਲਦੀ ਰਹਿੰਦੀ ਆ।
ਮਤਲਬ ਇਹਦੇ ਬਲਦੀਆਂ ਰਹਿਣੀਆਂ, ਹਾਂ ਦੂਏ ਲੋਟ ਨਹੀਂ
ਵੀ ਇਹ- ਇਹਦੀਆਂ ਤਿੰਨ ਆਂਡੀਆਂ ਬਲਦੀਆਂ ਚਾਹੀਦੀਆਂ ਉੱਧਰ। ਹਾਂ, ਜੇ ਜੇ ਇਹਦੀ ਬੁੱਝ ਗਈ ਸਮਝ ਲੈ ਡਿਸਕਨੈਕਟ ਹੋ ਗਿਆ, ਠੀਕ ਆ। ਉਹਦੀਆਂ ਜੇ ਖੜ ਗਈਆਂ ਤਾਂ ਡਿਸਕਨੈਕਟ ਹੋ ਗਿਆ, ਜੇ ਬਲੀ ਜਾਂਦੀਆਂ ਤਾਂ ਕਨੈਕਟ ਆ।
ਕਨੈਕਟ। ਹਾਂ, ਟਰੈਕਟਰ ਸੋਹਣਾ ਲੱਗਦਾ ਉਹ ਵੀ ਗੋਗੀ, ਹੈਨਾ? ਪਿਲਾ ਦੇ ਪਾਣੀ ਮੈਨੂੰ ਵੀ, ਮੈਂ ਤੇਰੇ ਕੋਲ ਪਾਣੀ ਪੀਣ ਵਾਸਤੇ ਆਇਆ, ਤੂੰ ਮੇਰੇ ਇੱਥੇ ਹੋਰ ਗੱਲਾਂ ਕਰੀ ਜਾਂਦਾ। ਪਿਲਾ ਪਾਣੀ ਪਿਲਾ। ਟੂਟੀ ਕਾਹਦੇ ਵਾਸਤੇ ਆ ਫਿਰ?
ਇਹ ਦਿਖਾਉਣ ਨੂੰ ਆ ਨਜ਼ਾਰਾ ਤਾਂ ਆਹ ਟਾਈਮ ਜਿਹਾ ਹੀ ਆਉਂਦਾ ਲੇਜ਼ਰ ਮਾਰਨ ਦਾ ਸਾਲਾ, ਦੁਪਹਿਰੇ ਦੁਪਹਿਰੇ ਤਾਂ ਨੀਂਦ ਹੀ ਆਈ ਜਾਂਦੀ।
ਸ਼ੁੱਧ ਕੌਣ ਨੂੰ ਹੈ? ਇੱਕ ਗਲਾਸ ਹੋਰ ਦੇ।
ਅੰਕਲ ਕਹਿੰਦਾ ਖੜਕਾ ਤੜਕਾ ਕਰਨਾ, ਮੈਂ ਕਰ ਲਾਂਗੇ ਕੋਈ।
ਕੋਈ ਨਾ, ਸ਼ਾਮ ਨੂੰ ਕਰਾਂਗੇ।
ਅੰਕਲ, ਤੁਹਾਡੀ ਵੀ ਡਿਊਟੀ ਸਾਡੇ ਨਾਲ ਆ ਨਾ, ਪੂਰਾ ਲਿਬੜ ਗਏ ਤੁਸੀਂ ਵੀ।
ਕਿਆ ਕਰੀਏ, ਡਿਊਟੀ ਤਾਂ ਹੁਣ ਭੁਗਤਾਉਣੀ ਪੈਂਦੀ ਹੈ ਮਾੜੀ।
ਅੰਕਲ ਦਾ ਵੀ ਚਿੱਟਾ ਕੁੜਤਾ ਪਜਾਮਾ ਕਾਲਾ ਹੋ ਗਿਆ ਅੱਜ।
ਹੈਂ?
ਮੈਂ ਮੈਂ ਆਪਣੇ ਬਾਈ ਨੂੰ ਬੰਦੇ ਨੂੰ ਸਮਝਾ ਕੇ ਹਟਿਆ।
ਪਾਣੀ ਪੀਣ ਸਾਰੇ ਮੇਰੇ ਕੋਲ ਨੂੰ। ਲੋ ਜੀ।
ਮੈਂ ਇਹਨੂੰ ਕਿਹਾ, ਮਾ ਤੂੰ ਮੇਰੇ ਮਾਂ ਕੱਪੜਾ ਬੰਨ ਲਾ ਮੂੰਹ ਪਰ, ਕਾਤੇ ਮਾਂ ਇੰਨਾ ਵਕਤ ਕੱਟ ਰਿਹਾ ਤੂੰ,
ਨਹੀਂ,
ਸਹੀ ਗੱਲ ਆ ਹੁਣ।
ਕਿ ਨਹੀਂ?
ਵਧੀਆ ਹੈ ਕਿਆ ਨਜ਼ਾਰਾ ਜਦ ਐਂ ਲੱਗਦਾ ਵੀ ਬਹੁਤ ਕੰਮ ਕਰਿਆ ਅੱਜ ਤਾਂ।
ਹਾਂ, ਜਦ ਤੱਕ ਗਰਦ ਨਹੀਂ ਪੈਂਦੀ ਨਜ਼ਾਰਾ ਜਿਹਾ ਨਹੀਂ ਆਉਂਦਾ।
ਨਜ਼ਾਰਾ ਜਿਹਾ ਨਹੀਂ ਆਉਂਦਾ।
ਹੂੰ।
ਸਾਡੇ ਡਰਾਈਵਰ ਤਾਂ ਜੀ ਇੱਕ ਹਲਦੀ ਨਹੀਂ ਹੁੰਦੀ ਜੀਰੀ 'ਚ, ਹਾਂ, ਜਦ ਹਲਦੀ ਆਇਆ ਕਰੇ ਜਾਂ ਤਾਂ ਨੱਚਿਆ ਕਰੇ ਵੀ ਹਾਂ ਵੀ ਪੂਰੀ ਹਾਂ, ਵੀ ਜੇ ਨਹੀਂ ਫੇਰ ਉਹ ਸੁੱਤਾ ਪਈ ਮਸ਼ੀਨ ਚਲਾਈ ਜਾਂਦਾ ਹੁੰਦਾ ਤਾਂ।
ਹਾਂ ਹਾਂ ਹਾਂ। ਅੱਛਾ ਅੱਛਾ। ਮੈਂ ਕਿਹਾ ਤੈਨੂੰ ਵੀ।
ਇੱਧਰ ਆ ਡੇਢ ਡੇਢ ਹੈ ਜੀ ਉੱਪਰ ਆਪਣਾ ਆਹ।
ਹਾਂ, ਡੇਢ ਆ ਮਾਈ।
ਠੀਕ ਹੈ। ਜ਼ਮੀਨ ਬੜੀ ਕੰਮ ਦੀ ਹੈ ਬਈ। ਸਿੰਧੜਾ ਕੋਲ ਆਏ ਵੇ ਅਸੀਂ, ਸਿੰਧੜਾ ਪਿੰਡ ਨੇੜੇ ਥਰਮਲ ਪਲਾਂਟ, ਥਰਮਲ ਪਲਾਂਟ ਉਹ ਆ ਉਧਰਲੇ ਪਾਸੇ ਨੂੰ।
ਚੱਲ ਐਂ ਕਰੀ ਉਹ ਟੋਪੀ ਉੱਪਰ ਚੱਕਦੀ, ਮੈਂ ਉੱਧਰ ਵੜ ਜਾਊਂਗਾ।
ਆਹੋ, ਚੱਲ ਦੇਖਦੇ ਆਂ।
ਹਾਂ, ਦੱਸੋ ਹੁਕਮ ਕਰੋ।
ਹਾਂ ਹਾਂ।
ਇੱਕ ਰੀਲੇ ਬਣਾ ਦੇ।
ਪਾੜ ਪਾੜ ਤਾਂ ਅਰਜਨ ਟਰੈਕਟਰ ਕੱਢਦਾ ਟਾਪ ਲੋ ਚ, ਉਹ ਤੋਂ ਬਾਅਦ ਫਿਰ ਲੰਦਾ ਇਹ ਦੂਜਾ ਹਾਈ ਜਦੋਂ ਦੂਰ ਕਰ ਲੱਗਦੇ ਆ। ਪਰ ਇਹ ਹਾਲੈਂਡ ਪਹਿਲਾਂ ਹੀ ਦੂਏ ਹਾਈ 'ਚ ਚੱਲਦਾ, ਮਤਲਬ ਤੋਰਾ ਵੀ ਚੰਗਾ, ਜਿਵੇਂ ਕਹਿੰਦੇ ਨੇ ਨਾ ਬੈਕਅਪ ਟਾਰਕ ਜ਼ਿਆਦਾ ਹਨਾ ਇਹ ਟਰੈਕਟਰ ਦੀ, ਉਹ ਸਿਸਟਮ ਹੈ। ਇਹ ਨਾ ਮਰਦਾ ਮਰਦਾ ਵੀ ਮਰਦਾ ਮਰਦਾ ਦੱਬ ਲੈ ਜਾਂਦਾ ਕੰਮ ਨੂੰ, ਵੀ ਮੁੱਚਦਾ ਨਹੀਂ, ਭਮੀਰੀ ਬਣਾ ਦਿੰਦਾ ਟਾਇਰਾਂ ਦੀ। ਦੋ ਕਰਾਹਾਂ ਨਾਲ ਇੰਨਾ ਕਾ ਵੀ ਕੰਮ ਬਹੁਤ ਖਿੱਚਿਆ ਜਾਂਦਾ ਵਾਧੂ ਸਪੀਡ 'ਚ, ਮਿੰਟੋ ਮਿੰਟੀ ਜਾਂਦੇ ਆ, ਮਿੰਟੋ ਮਿੰਟੀ ਕੰਮ। ਕਿੱਥੇ ਉਹੀ ਸੇਮ ਟਾਈਮ ਦੇ ਵਿੱਚ ਦੋ ਕਿੱਲੇ ਮਾਰਨੇ ਰਗੜ ਕੇ, ਕਿੱਥੇ ਇੱਕ ਕਿੱਲਾ ਨਿਕਲਦਾ। ਹੁਣ ਜਿੱਥੇ ਸਾਨੂੰ ਲੱਗਦਾ ਵੀ ਸੱਤ ਅੱਠ ਕਿੱਲੇ ਦਾ ਕੰਮ ਆ, ਉੱਥੇ ਅਸੀਂ ਦੋ ਹੀ ਲਾ ਦਿੰਦੇ ਆ ਇਕੱਠੇ ਹੋ ਕੇ। ਹੁਣ ਦੇਖ ਲਓ ਬਕਟ ਭਰਤੀ ਆ ਫੁੱਲ, ਬੰਦ ਹੁੰਦਾ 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 ਕੁੜਕੁੜ ਜੀ ਕਰਦਾ ਚੱਲੀ ਜਾਂਦਾ, ਹਜ਼ਾਰ ਚੱਕਰਾਂ ਪਰ ਚੱਲ ਰਿਹਾ।